ਨੌਕਰੀਆਂ ਦੇਵੇ ਸਰਕਾਰ ਤਾਂ ਮੰਨਾਂਗੇ। ਤੇ ਦੋਸਤੋ, ਬੜੀਆਂ ਗੱਲਾਂ ਹੋਈਆਂ ਨੇ, ਤੁਹਾਨੂੰ ਸਾਰਾ ਕੁਝ ਦੱਸਾਂਗੇ ਕੀ ਕੁਝ ਕਿਹਾ ਹੈ ਸਰਕਾਰ ਬਾਰੇ, ਕਿੱਥੇ ਕਾਂਗਰਸ ਸਹੀ ਹੈ, ਕਿੱਥੇ ਆਮ ਆਪਣੀ ਸਰਕਾਰ ਜਿਹੜੀ ਅੱਜ ਹੈ ਆਮ ਆਦਮੀ ਪਾਰਟੀ ਉਹ ਸਹੀ ਹੈ। ਤਾਂ ਇਸ ਪੂਰੇ ਵਿਸ਼ੇ ਸਾਡੇ ਨਾਲ ਗੱਲ ਕਰਨਗੇ ਸਾਡੇ ਜਿਹੜੇ ਚੈਨਲ ਸਾਡੇ ਨਾਲ ਜੁੜੇ ਸਾਡੇ ਦਰਸ਼ਕ ਨੇ ਮਾਨਸਾ ਤੋਂ ਅਰਜਿੰਦਰ ਸਿੰਘ ਜੀ, ਜਿਹਨਾਂ ਨੂੰ ਮੈਂ ਪਿਆਰ ਨਾਲ ਡਾਕਟਰ ਸਾਹਿਬ ਕਹਿੰਦਾ, ਉਹ ਅਕਸਰ ਜੁੜਦੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਅਰਜਿੰਦਰ ਸਿੰਘ ਜੀ, ਗੱਲ ਸੁਣ ਰਹੇ ਹੋ ਜੀ?
ਹਾਂਜੀ ਹਾਂਜੀ।
ਡਾਕਟਰ ਸਾਹਿਬ, ਬਹੁਤ ਇੱਕ ਵੱਡਾ ਬਿਆਨ ਦਿੱਤਾ ਗਿਆ, ਕੱਲ ਕਾਂਗਰਸ ਦੀ ਰੈਲੀ ਸੀ, ਬਹੁਤ ਭਾਰਾ ਇਕੱਠ ਹੋਇਆ। ਤੁਹਾਨੂੰ ਦੱਸ ਦਿੰਦਾ ਕਿ ਬ੍ਰਹਮਿੰਦਰਾ ਦੇ ਲੜਕੇ ਨੇ ਉਹ ਪਟਿਆਲਾ ਸ਼ਹਿਰ ਦੇ ਯਾਨੀ ਕਿ ਕਾਂਗਰਸ ਦੇ ਪ੍ਰਧਾਨ ਬਣਾਇਆ ਗਿਆ। ਇੱਕ ਬੜੀ ਵੱਡੀ ਰੋਸ ਰੈਲੀ ਸੀ, ਪਰ ਉੱਥੇ ਨਾ ਡਾਕਟਰ ਸਾਹਿਬ ਜਿਹੜੀ ਭੀੜ ਸੀ, ਸਾਰੇ ਹੱਥਾਂ ਵਿੱਚ ਨਾ ਪੋਸਟਰ ਸਪੈਸ਼ਲ ਬਣਾਏ ਗਏ, ਬੜਾ ਖਰਚਾ ਦੇਖਿਆ ਕਿ ਨਸ਼ਾ ਨਹੀਂ ਨੌਕਰੀਆਂ ਦਿਓ। ਉਹਨਾਂ ਨੇ ਆਪ ਪਾਰਟੀ ਦੇ ਯਾਨੀ ਕਿ ਸਰਕਾਰ ਤੇ ਸਵਾਲ ਖੜੇ ਕੀਤੇ। ਔਰ ਡਾਕਟਰ ਸਾਹਿਬ, ਇੱਕ ਗੱਲ ਬੜੀ ਵੱਡੀ ਕਹਿ ਦਿੱਤੀ ਗਈ ਹੈ ਰਾਜਾ ਵੜਿੰਗ ਦੇ ਵੱਲੋਂ ਕਿ ਤੁਸੀਂ ਠੀਕ ਹੈ ਵਧੀਆ ਕੰਮ ਕਰ ਰਹੇ ਹੋ, ਪਰ ਤੁਹਾਨੂੰ ਹੁਣ ਤਿੰਨ ਸਾਲ ਤੋਂ ਬਾਅਦ ਦਿਖੇ ਹੈ ਜਿਹੜੇ ਗਰੀਬ ਘਰਾਂ 'ਚ ਤੁਸੀਂ ਘਰ ਤੋੜ ਰਹੇ ਹੋ, ਤੇ ਜਿਹੜੇ ਤੁਸੀਂ ਪੁਲਿਸ ਅਧਿਕਾਰੀ ਵੱਡੇ ਵੱਡੇ ਸਸਪੈਂਡ ਕੀਤੇ ਨੇ ਉਹਨਾਂ ਦੇ ਉੱਪਰ ਪੀਲਾ ਪੰਜਾ ਕਿਉਂ ਚੱਲ ਰਿਹਾ? ਉਹਨਾਂ ਨੇ ਆਪਣੀ ਯਾਨੀ ਕਿ ਹੈਰਾਨਗੀ ਜਤਾਈ ਹੈ, ਉਹਨਾਂ ਨੇ ਸਾਫ਼ ਚੈਲੰਜ ਕੀਤਾ ਹੈ ਸੀਐਮ ਭਗਵੰਤ ਮਾਨ ਨੂੰ। ਤੁਸੀਂ ਇਸ ਤੇ ਕੀ ਕਹੋਗੇ?
ਦੇਖੋ ਜੀ, ਇਹ ਤਾਂ ਹੁੰਦੀਆਂ ਨੇ ਰਾਜਨੀਤਿਕ ਪਾਰਟੀਆਂ ਦੇ ਸਟੰਟ ਬਾਜ਼, ਉਹ ਆਪਦਾ ਖੇਡੀ ਜਾਂਦੇ ਨੇ, ਉਹ ਆਪਦੀਆਂ ਸਟੇਜਾਂ ਤੇ ਖੇਡੀ ਜਾਂਦੇ ਨੇ, ਉਹ ਆਪਦੀਆਂ ਸਟੇਜਾਂ ਤੇ ਖੇਡੀ ਜਾਂਦੇ ਨੇ।
ਜੀ।
ਇਹਦੇ ਵਿੱਚ ਨੁਕਸਾਨ ਪੰਜਾਬ ਦਾ ਹੋ ਰਿਹਾ, ਇਹਦੇ ਵਿੱਚ ਬਦਨਾਮ ਪੰਜਾਬ ਹੋ ਰਿਹਾ, ਇਹਦੇ ਵਿੱਚ ਬਦਨਾਮ ਪੰਜਾਬ ਦੀ ਪੰਜਾਬੀਅਤ, ਨੌਜਵਾਨੀ, ਇਹ ਸਾਰਾ ਸਿਸਟਮ ਹੈ ਜਿਹੜਾ ਪੰਜਾਬ ਦਾ ਬਦਨਾਮ ਹੋ ਰਿਹਾ।
ਜੀ ਜੀ ਜੀ
ਇਹ ਰਾਜਸੀ ਪਾਰਟੀਆਂ ਜਾਣ ਕੇ ਇੱਕ ਦੂਜੇ ਦੇ ਉੱਤੇ ਤੰਜੋ ਤੰਜੀ ਹੋਈਆਂ ਪਈਆਂ ਨੇ। ਇਹ ਤੰਜ ਤੰਜ ਮਾਰਨ ਤੰਜ ਮਾਰਨ ਦੀ ਖੇਡ ਖੇਡ ਰਹੇ ਨੇ ਕਾਂਗਰਸ ਤੇ ਆਪ ਵਾਲੇ, ਜਦੋਂ ਕਿ ਇਹਨਾਂ ਨੂੰ ਇਹ ਨਹੀਂ ਚਾਹੀਦਾ।
ਜੀ। ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਉਹਨਾਂ ਨੇ ਕਹੀ ਹੈ ਨਾ ਵੀ ਕਹਿੰਦੇ ਇੱਕ ਡੇਢ ਸਾਲ ਰਹਿ ਗਿਆ ਸਰਕਾਰ ਨੂੰ, ਕਹਿੰਦੇ ਤਿੰਨ ਸਾਲ ਸਰਕਾਰ ਸੁੱਤੀ ਵੀ ਸੀ। ਅਸੀਂ ਮੰਨਦੇ ਹਾਂ ਕਿ ਹੁਣ ਸੀਐਮ ਭਗਵੰਤ ਮਾਨ ਵਧੀਆ ਕੰਮ ਕਰ ਰਹੇ ਨੇ, ਮੈਂ ਕੋਈ ਉਹਨਾਂ ਦਾ ਸਿਫਾਰਿਸ਼ ਨਹੀਂ ਕਰਦਾ, ਕੋਈ ਮੈਂ ਹਮਾਇਤੀ ਨਹੀਂ ਕਿਸੇ ਪਾਰਟੀ ਦਾ, ਪਰ ਇੱਕ ਗੱਲ ਤਾਂ ਜੋ ਲੋਕ ਦੇਖ ਰਹੇ ਨੇ, ਲੋਕਾਂ ਵੱਲੋਂ ਕਮੈਂਟ ਵੀ ਬੜੇ ਵਧੀਆ ਆਉਂਦੇ ਆ ਆਪਣੀ ਲਾਈਫ 'ਚ ਕਿ ਭਗਵੰਤ ਮਾਨ ਸਰਕਾਰ ਨੇ ਨੌਕਰੀ ਵੀ ਦਿੱਤੀ ਹੈ ਨੌਜਵਾਨਾਂ ਨੂੰ। ਹਾਂ, ਪੀਲਾ ਪੰਜਾ ਚੱਲਿਆ, ਅਸੀਂ ਮੰਨਦੇ ਹਾਂ ਦੇਰ ਚੱਲਿਆ, ਪਰ ਹੁਣ ਕੁਝ ਨਾ ਕੁਝ ਤਾਂ ਸਰਕਾਰ ਕਰ ਰਹੀ ਹੈ ਨਾ।
ਹਾਂਜੀ, ਦੇਖੋ ਪੀਲਾ ਪੰਜਾ ਚੱਲ ਰਿਹਾ, ਚਾਹੇ ਉਹ ਛੋਟੇ ਘਰਾਂ ਦੇ ਚੱਲ ਰਿਹਾ, ਛੋਟੀਆਂ ਮੱਛੀਆਂ ਤੇ ਚੱਲ ਰਿਹਾ, ਮੈਂ ਪਰ ਚੱਲ ਜ਼ਰੂਰ ਰਿਹਾ।
ਜੀ
ਉਹਦੀ ਕੋਈ ਜਾਂਚ ਨਹੀਂ, ਕੋਈ ਪੜਤਾਲ ਨਹੀਂ। ਦੇਖੋ, ਨਾ ਤਾਂ ਉਹ ਕੋਈ ਕੋਰਟ ਵੱਲੋਂ ਕੋਈ ਆਰਡਰ ਨਹੀਂ ਵੀ ਕਿਸ ਕੋਰਟ ਵੱਲੋਂ ਆਰਡਰ ਹੈ, ਜਾਂ ਇਹ ਠੀਕ ਹੈ ਵੀ ਅੱਜ ਪਾਵਰ ਦਾ ਮਿਸਯੂਜ਼ ਹੈ, ਜਿਹੜਾ ਸਰਕਾਰ ਲੋਕਾਂ ਦੇ ਸੰਘਰਸ਼ ਚੋਂ ਬਣੀ ਹੋਵੇ ਉਹਨੂੰ ਇਸ ਤਰ੍ਹਾਂ ਦਾ ਜਿਹੜਾ ਮਿਸਯੂਜ਼ ਹੈ ਨਾ ਪਾਵਰਾਂ ਦਾ ਕਰਨਾ ਨਹੀਂ ਚਾਹੀਦਾ ਹੁੰਦਾ, ਕਿਉਂਕਿ ਲੋਕ ਹੀ ਇੱਥੇ ਸਭ ਕੁਝ, ਲੋਕਤੰਤਰ ਦੇ ਵਿੱਚ ਲੋਕਾਂ ਦੀ ਹੀ ਜਿੱਤ ਹੁੰਦੀ ਹੈ।
ਜੀ ਕਿਉਂਕਿ ਡਾਕਟਰ ਸਾਹਿਬ ਤੁਹਾਨੂੰ ਇੱਕ ਅਪਡੇਟ ਦੇ ਦੇਣਾ ਕਿ ਇੱਕ ਨਸ਼ਾ ਤਸਕਰ ਦੇ ਯਾਨੀ ਕਿ ਬਲਡੋਜ਼ਰ ਚੱਲਿਆ ਸੀ, ਦੋ ਮੰਜ਼ਿਲਾ ਇਮਾਰਤ ਢਾਹ ਦਿੱਤੀ ਸੀ, ਪਟਿਆਲੇ ਦਾ ਹੀ ਹੈ, ਔਰ ਉਸ ਬੰਦੇ ਨੇ ਪਿਛਲੇ ਹਫਤੇ ਹਾਈ ਕੋਰਟ ਦੇ ਰਿਟ ਲਗਾ ਦਿੱਤੀ ਹੈ ਕਿ ਜਿਹੜੀ ਮੇਰੀ ਸੰਪਤੀ ਤੋੜੀ ਗਈ ਹੈ, ਉਹ ਕਹਿੰਦੇ ਵੀ ਮੈਂ ਆਪਣੇ ਯਾਨੀ ਕਿ ਸਹੀ ਜਿਹੜੇ ਪੈਸੇ ਕਮਾਏ ਸੀ ਉਹਨਾਂ ਬਣਾਈ ਗਈ ਹੈ, ਕਿ ਉਹਨਾਂ ਦਾ ਬੇਟਾ ਬਾਹਰ ਹੈ, ਉਹਨਾਂ ਨੇ ਕਿਹਾ ਮੈਂ ਸਾਰੀ ਰਿਕਾਰਡ ਰੱਖੇ ਪਏ ਨੇ। ਚਲੋ ਮੰਨ ਲਿਆ ਜੇ ਡਾਕਟਰ ਸਾਹਿਬ ਹਾਈ ਕੋਰਟ ਦੇ ਵੱਲੋਂ ਪਟੀਸ਼ਨ ਤੇ ਉਹ ਜਿਹੜੀ ਸੁਣਵਾਈ ਹੈ ਉਹ ਬੰਦੇ ਦੇ ਹੱਕ 'ਚ ਆ ਗਈ, ਫਿਰ ਉਹ ਪੀਲਾ ਪੰਜਾ ਜਿਹੜੀਆਂ ਉਹਦੇ ਘਰ ਟੁੱਟੇ ਨੇ, ਕੀ ਸਰਕਾਰ ਉਹ ਜੋੜੇਗੀ, ਪੈਸੇ ਦੇਗੀ?
ਨਹੀਂ ਜੀ, ਇਹ ਤਾਂ ਸਰਕਾਰ ਨੇ ਤਾਂ ਕੀ ਦੇਣਾ ਗੱਲ ਕਰ, ਸਰਕਾਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਨਾ, ਮਤਲਬ ਜੇ ਬਲਡੋਜ਼ਰ ਸਿਸਟਮ ਹੈ, ਜਦੋਂ ਇਹ ਰੁਕ ਗਿਆ ਤਾਂ ਸਰਕਾਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਥੱਲੇ ਆ ਜੂਗੀ, ਵਿਰੋਧੀ ਪਾਰਟੀਆਂ ਨੂੰ ਹੋਰ ਵੱਧ ਮੌਕੇ ਸਟੇਜਾਂ ਤੇ ਸਰਕਾਰ ਦੀ ਖਿਲਾਫਤ ਕਰਨ ਦਾ ਮੌਕਾ ਮਿਲ ਜੂਗਾ। ਮਤਲਬ ਜੇ ਤਾਂ ਪੀਲਾ ਪੰਜਾ ਚੱਲਦਾ ਫਿਰ ਤਾਂ ਮੈਂ ਇਹ ਕਹਿੰਦਾ ਵੀ ਚਲੋ ਪੀਲਾ ਪੰਜਾ ਚੱਲਦਾ ਠੀਕ ਹੈ, ਕੋਈ ਸ਼ਰਾਬ ਦਾ ਠੇਕਾ, ਸ਼ਰਾਬ ਦਾ ਠੇਕਾ ਵੀ ਢਹੇ, ਕੋਈ ਵੱਡਾ ਤਸਕਰ, ਕੋਈ ਪੁਲਿਸ ਵਾਲਾ ਰਾਜਜੀਤ ਵਰਗਾ, ਇੰਦਰਜੀਤ ਵਰਗਾ, ਇੱਕ ਆ ਕੀ ਸੀ ਲੜਕੀ ਦਾ ਨਾਂ ਬਰਨਾਲੇ ਮੋਗੇ ਕੋਲੇ, ਇੱਥੇ ਇਹ ਮਤਲਬ ਇਹਨਾਂ ਦੇ ਵੀ ਘਰ ਢਹਿਣ ਨਾ, ਲੋਕਾਂ ਨੂੰ ਫੇਰ ਪਤਾ ਲੱਗ ਜੇ ਵੀ ਵਾਕਈ ਮਤਲਬ ਜਿਹੜੀ ਸਰਕਾਰ ਹੈ ਉਹ ਇੱਕ ਅੱਖ ਨਾਲ ਸਭ ਨੂੰ ਦੇਖ ਰਹੀ ਹੈ, ਫਿਰ ਤਾਂ ਪਤਾ ਲੱਗੇ।
ਜੀ ਜੀ ਜੀ
ਤੇ ਨਹੀਂ ਤਾਂ ਫਿਰ ਜੇ ਕਹੀਏ ਵੀ ਆ ਵੜਿੰਗ ਨੇ ਕਿਹਾ ਸੀ ਵੀ ਦਸ ਦਸ ਫੁੱਟ ਦਾ ਜੇ ਪਰਛੱਤਾ ਢਾਤਾ ਉਹਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਫਰਕ ਠੀਕ ਹੈ ਵੀ ਨੀਤੀਆਂ ਨੀਤਾਂ ਦੇ ਵਿੱਚ ਫਰਕ ਪੈਣਾ ਚਾਹੀਦਾ, ਫੇਰ ਇਹ ਮਸਲਾ ਹੱਲ ਹੋਊ, ਕਿਉਂਕਿ ਇਹ ਇੰਟਰਨੈਸ਼ਨਲ ਪੱਧਰ ਦਾ ਮਸਲਾ ਹੈ। ਇਹ ਕੋਈ
ਡਾਕਟਰ ਸਾਹਿਬ, ਤੁਸੀਂ ਤੁਸੀਂ ਨਾ ਇੱਕ ਗੱਲ ਛੇੜਤੀ ਸ਼ਰਾਬ ਵਾਲੀ, ਤੇ ਮੈਂ ਤੁਹਾਨੂੰ ਇੱਕ ਅਪਡੇਟ ਦੇ ਦਿੰਦਾ। ਮੈਂ ਤੇ ਸ਼ਰਮਾ ਜੀ ਨੇ ਸ਼ਿਵਰਾਤਰੀ ਵਾਲੇ ਦਿਨ ਇੱਕ ਪ੍ਰੋਗਰਾਮ ਕੀਤਾ ਸੀ ਸ਼ਿਵਰਾਤਰੀ ਦਾ ਇਤਿਹਾਸ ਬਾਰੇ, ਠੀਕ ਹੈ। ਅੱਜ ਅੱਜ ਸਰਕਾਰ ਨੂੰ ਦਿਖ ਰਿਹਾ ਕਿਹੜਾ ਚਿੱਟਾ ਵੇਚ ਰਿਹਾ, ਕਿਹੜਾ ਫੀਮ ਵੇਚ ਰਿਹਾ। ਤਾਂ ਜਦੋਂ ਆਪਾਂ ਰੋਜ਼ ਜ਼ਿਕਰ ਕਰਦੇ ਕਿ ਇੰਨਾ ਚਿੱਟਾ ਤਾਂ ਹੈ ਹੀ ਨਹੀਂ, ਪੰਜਾਬ ਨੂੰ ਬਦਨਾਮ ਕੀਤਾ ਜਾਂਦਾ। ਮੈਂ ਤੁਹਾਡੀ ਗੱਲ ਨਾਲ ਸੌ ਪ੍ਰਤੀਸ਼ਤ ਸਹਿਮਤ ਹਾਂ, ਪਰ ਸਰਕਾਰ ਨੂੰ ਦੇਖੋ, ਅੱਜ ਮੇਰੇ ਕੋਲ ਚੈਨਲ 'ਚ ਇੱਕ ਬੰਦਾ ਆਇਆ, ਉਹਨੇ ਬੜੀ ਵਧੀਆ ਮੇਰੇ ਨਾਲ ਚਾਰ ਪੰਜ ਮਿੰਟ ਬਹਿ ਗੱਲਬਾਤ ਕੀਤੀ। ਕਹਿੰਦਾ ਭਾਜੀ ਵੀ ਤੁਸੀਂ ਇਹ ਮੁੱਦਾ ਲੈ ਰਹੇ ਹੋ, ਕਹਿੰਦਾ ਵੀ ਇਹ ਜ਼ਰੂਰ ਸਵਾਲ ਕਰਿਓ ਜਿਹੜੇ ਤੁਹਾਡੇ ਹੋਣਗੇ, ਜਿਨ੍ਹਾਂ ਨਾਲ ਗੱਲ ਕਰੋਗੇ। ਦੇਖੋ ਜਗ੍ਹਾ ਜਗ੍ਹਾ ਤੇ ਪਾਨ ਤਮਾਕੂ ਜਰਦੇ ਦੀਆਂ ਰੇਹੜੀਆਂ ਲੱਗੀਆਂ, ਸਰ ਇਹ ਨਸ਼ਾ ਨਹੀਂ ਹੈ? ਸਰਕਾਰਾਂ ਇਹਨੂੰ ਕਿਉਂ ਨਹੀਂ ਬੰਦ ਕਰਾਉਂਦੀਆਂ?
ਦੇਖੋ, ਇਹ ਤਾਂ ਨਸ਼ੇ ਉਹਨਾਂ ਨਾਲੋਂ ਵੀ ਉਹ ਤਾਂ ਜੇ ਉਹ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਜਾਂਦੀ ਹੈ, ਇਹ ਤਾਂ ਸਾਰਾ ਕੁਝ ਬਕਿਆ ਕੇ ਮੌਤ ਹੁੰਦੀ ਹੈ। ਜਦੋਂ ਮੂੰਹ ਦਾ ਜਰਦਾ ਵਰਤਦਾ ਤਾਂ ਮੂੰਹ ਦਾ ਕੈਂਸਰ ਫੈਲਦਾ।
ਜੀ
ਯੂਪੀ ਦੇ ਵਿੱਚ ਅੱਸੀ ਪਰਸੈਂਟ ਤੰਬਾਕੂ ਹੈ, ਸੱਠ ਪਰਸੈਂਟ ਲੋਕਾਂ ਨੂੰ ਕੈਂਸਰ ਹੈ।
ਜੀ
ਬੰਗਾਲ ਦੇ ਵਿੱਚ ਵੀ ਇਹੀ ਹਾਲ ਹੈ, ਮਿਜ਼ੋਰਮ ਦੇ ਵਿੱਚ ਵੀ ਇਹੀ ਹਾਲ ਹੈ।
ਜੀ
ਇਹ ਤਾਂ ਪੰਜਾਬ ਦੇ ਵਿੱਚ ਸੱਤ ਪਰਸੈਂਟ ਤੰਬਾਕੂ ਲੋਕ ਖਾਂਦੇ ਨੇ, ਉੱਥੇ ਨੱਬੇ ਪਰਸੈਂਟ ਲੋਕ ਤੰਬਾਕੂ ਖਾਂਦੇ ਨੇ। ਮਤਲਬ ਬਦਕਿਸਮਤੀ ਹੈ ਵੀ ਸਾਨੂੰ ਲੀਡਰ, ਜਿਹੜੇ ਸਾਡੇ ਲੀਡਰ ਨੇ ਅੱਜ ਤੋਂ ਨਹੀਂ, ਇਹ ਕੋਈ ਪਿਛਲੇ ਪੰਜਾਹ ਸਾਲ ਤੋਂ ਸਾਨੂੰ ਕੋਈ ਦੂਰ ਅੰਦੇਸ਼ੀ ਲੀਡਰ ਨਹੀਂ ਮਿਲਿਆ ਜਿਹੜਾ ਪੰਜਾਬ ਦਾ ਸਕਾ ਹੋ ਕੇ ਪੰਜਾਬ ਦੀ ਨੌਜਵਾਨੀ ਬਾਰੇ ਸੋਚਦਾ ਹੋਵੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ, ਮੈਂ ਨਾਮ ਲੈਣਾ ਨਹੀਂ ਚਾਹੁੰਦਾ। ਮੇਰਾ ਕੋਈ ਮਿੱਤਰ ਪ੍ਰੇਮੀ ਹੈ, ਛੇ ਕੁ ਮਹੀਨੇ ਪਹਿਲਾਂ ਨਾ ਉਹਨੂੰ ਕੈਂਸਰ ਹੋ ਗਿਆ ਮੂੰਹ ਦਾ, ਜਿਵੇਂ ਤੁਸੀਂ ਕਿਹਾ, ਉਹ ਜਰਦਾ ਬਹੁਤ ਜ਼ਿਆਦਾ ਲਾਉਂਦਾ ਸੀ। ਮੈਂ ਉਹਨੂੰ ਕਿਹਾ ਵੀ ਤੂੰ ਕਰਦਾ ਕੀ ਹੈ, ਤਾਂ ਉਹ ਕਹਿੰਦਾ ਵੀਰੇ ਮੈਂ ਰਾਤੀ ਲਾ ਕੇ ਸੋ ਜਾਂਦਾ ਸੀ। ਉਹਦੀ ਯਾਨੀ ਕਿ ਪਿਓ ਹੈ ਨਹੀਂ, ਘਰ ਦੇ ਹਾਲਾਤ ਠੀਕ ਨਹੀਂ ਹੈਗੇ। ਉਹ ਪਹਿਲਾਂ ਤੁਹਾਡੇ ਇੱਧਰ ਸੰਗਰੂਰ ਸਾਈਡ ਉਹਦਾ ਹੋ ਰਿਹਾ ਸੀ ਇਲਾਜ, ਤੇ ਹੁਣ ਉਹਦਾ ਇਲਾਜ ਸਵਾਨਾ ਹਸਪਤਾਲ ਤੋਂ ਹੋਇਆ। ਪਿਛਲੇ ਹਫਤੇ ਉਹ ਮੁੰਡਾ ਘਰ ਤਾਂ ਆ ਗਿਆ, ਪਰ ਇੰਨਾ ਖਰਚਾ ਹੋ ਗਿਆ, ਯਾਨੀ ਕਿ ਉਹਦਾ ਜਿਵੇਂ ਤੁਸੀਂ ਕਹਿ ਰਹੇ ਨਾ, ਉਹਦੇ ਅੰਦਰ ਇੱਕ ਗਿਲਟ ਬਣ ਗਿਆ ਸੀ। ਤੁਸੀਂ ਡਾਕਟਰ ਤੁਹਾਨੂੰ ਜ਼ਿਆਦਾ ਪਤਾ ਹੋਣਾ ਕਿ ਡਾਕਟਰਾਂ ਨੇ ਜਵਾਬ ਦਿੱਤਾ ਸੀ, ਉਹਦਾ ਬੁੱਲ ਕੱਟਣ ਤੱਕ ਗੱਲ ਆ ਗਈ ਸੀ, ਸੌਰੀ ਗੱਲ੍ਹ ਕੱਟਣ ਤੱਕ, ਪਰ ਉਹ ਉਹਦੀ ਕਿਸਮਤ ਚੰਗੀ ਸੀ ਕਿ ਸਵਾਨਾ ਹਸਪਤਾਲ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਬਚਾ ਲਿਆ।
ਦੇਖੋ ਜੀ, ਇਹ ਤਾਂ ਆਪਾਂ ਤਾਂ ਕਹਿੰਦੇ ਆ, ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਭਾਈ ਸੋਚ ਸਮਝ ਕੇ ਕਾਰਵਾਈਆਂ ਕਰੋ, ਮਤਲਬ ਪਾਵਰਾਂ ਦਾ ਮਿਸਯੂਜ਼ ਨਾ ਕਰੋ, ਕਿਉਂਕਿ ਗਰੀਬ ਆਦਮੀ ਇੱਥੇ ਗਰੀਬੀ ਤਾਂ ਪਹਿਲਾਂ ਹੀ ਹੈ।
ਜੀ ਜੀ
ਇੱਕ ਪਾਸੇ ਤਾਂ ਟਰੰਪ ਆਪਦੇ ਪਬਲਿਕ ਵਾਸਤੇ ਦੇ ਵਿਦੇਸ਼ਾਂ ਦੇ ਨਾਲ ਲੜਾਈ ਲੜ ਰਿਹਾ, ਆਪਾਂ ਆਪਣਿਆਂ ਦੇ ਨਾਲ ਹੀ ਲੜਾਈ ਲੜ ਕੇ ਆਪਾਂ ਆਪਣਿਆਂ ਨੂੰ ਅੰਦਰ ਕਰ ਰਹੇ ਹਾਂ।
ਹਾਂ
ਆਪਾਂ ਨੂੰ ਜੇਲ੍ਹਾਂ ਦੀ ਜਗ੍ਹਾ ਯੂਨੀਵਰਸਿਟੀਆਂ ਬਣਾਉਣੀਆਂ ਚਾਹੀਦੀਆਂ, ਲੋਕ ਸਿੱਖਣ, ਲੋਕ ਸਿੱਖਿਅਤ ਹੋਣ। ਇਹ ਜਿਹੜੀਆਂ ਚੀਜ਼ਾਂ ਇਹਦਾ ਇਹ ਫੈਲਾਅ ਕਰ ਰਹੇ ਨੇ, ਜਿਵੇਂ ਖੇਡਾਂ ਨੇ, ਜੇ ਤਾਂ ਖੇਡਾਂ ਛੋਟੇ ਲੈਵਲ ਤੇ ਨੇ ਫਿਰ ਤਾਂ ਉਹ ਖੇਡਾਂ ਨੇ, ਜਦੋਂ ਵੱਡੇ ਲੈਵਲ ਤੇ ਹੋ ਗਈਆਂ ਫਿਰ ਤਾਂ ਉਹ ਨਸ਼ੇ ਦਾ ਤੇ ਜੂਏ ਦਾ ਅੱਡਾ ਬਣ ਜਾਂਦੀਆਂ ਨੇ।
ਹਾਂ ਜੀ, ਸਹੀ ਗੱਲ
ਇਹਨਾਂ ਦੇ ਥਰੂ ਨਸ਼ੇ ਦਾ ਇੱਕ ਜਿਹੜੇ ਹੁੰਦੇ ਨੇ ਸਾਡੇ ਧਾਰਮਿਕ ਪ੍ਰਚਾਰਕ, ਇੱਕ ਦੂਜੇ ਥਾਂ ਜਾਂਦੇ ਨੇ, ਉਹ ਦੂਜੇ ਥਾਂ ਵਾਲਾ ਨਸ਼ਾ ਲਿਆ ਕੇ ਇੱਧਰ ਸਪਲਾਈ ਕਰ ਦਿੰਦੇ ਨੇ, ਇੱਧਰਲਾ ਨਸ਼ਾ ਉੱਧਰ ਸਪਲਾਈ ਕਰ ਦਿੰਦੇ ਨੇ। ਇਹੀ ਗੱਲ ਖਿਡਾਰੀਆਂ ਦੀ ਹੈ, ਖਿਡਾਰੀਆਂ ਦੇ ਵਿੱਚ ਵੀ ਇਹੀ ਕੁਛ ਹੈ। ਖਿਡਾਰੀਆਂ ਉਸ ਤੋਂ ਬਾਅਦ ਫਿਰ ਵਿੱਚ ਗੈਂਗਸਟਰਵਾਦ ਚੱਲ ਪੈਂਦਾ, ਉਹ ਇੱਕ ਦੂਜੇ ਨੂੰ ਮਾਰਨ ਲੱਗ ਜਾਂਦੇ ਨੇ, ਜਿਹਦੇ ਕਰਕੇ ਹਾਲਾਤ ਨੇ ਜਿਹੜੇ ਉਹ ਬਦ ਤੋਂ ਬਦਤਰ ਹੋ ਜਾਂਦੇ ਨੇ।
ਜੀ।
ਇਹਨਾਂ ਚੀਜ਼ਾਂ ਵੱਲ ਥੋੜਾ ਜਿਹਾ ਧਿਆਨ ਘੱਟ ਦੇਣਾ ਚਾਹੀਦਾ। ਪਤਾ ਨਹੀਂ ਕੀ ਗੱਲ ਹੈ ਵੀ ਸਰਕਾਰ ਉਹਨਾਂ ਵਾਲੇ ਪਾਸੇ ਜ਼ਿਆਦਾ ਧਿਆਨ ਦੇਣ ਲੱਗ ਗਈ।
ਡਾਕਟਰ ਸਾਹਿਬ, ਤੁਹਾਨੂੰ ਇੱਕ ਕਮੀ ਲੱਗਦੀ? ਇਹ ਮੈਂ ਕੱਲੀ ਭਗਵੰਤ ਮਾਨ ਸਰਕਾਰ ਦੀ ਗੱਲ ਨਹੀਂ ਕਰ ਰਿਹਾ, ਪਹਿਲਾਂ ਵੀ ਸਰਕਾਰਾਂ ਮੈਂ ਦੇਖੀ ਹੈ, ਕਾਂਗਰਸ ਦੇਖੀ ਹੈ, ਉਸ ਤੋਂ ਪਹਿਲਾਂ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਸੀ, ਬਹੁਤ ਜ਼ਿਆਦਾ ਇੱਕ ਫਰਕ ਆਇਆ। ਤੇ ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਮੈਂ ਵੀ ਇੱਕ ਸਪੋਰਟਸਮੈਨ ਰਿਹਾ ਆਲ ਇੰਡੀਆ ਯੂਨੀਵਰਸਿਟੀ ਲੈਵਲ ਦਾ, ਮੈਂ ਆਪਣੀ ਗੱਲ ਨਹੀਂ ਕਰਦਾ। ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਪਿੰਡਾਂ ਦੇ ਵਿੱਚ ਕਬੱਡੀ ਕੱਪ ਹੈ ਨਾ, ਵਧੀਆ ਵਧੀਆ ਖੇਡਾਂ ਹੁੰਦੀਆਂ ਸੀਗੀਆਂ, ਜਿਹਦੇ ਕਰਕੇ ਨੌਜਵਾਨ ਨਸ਼ਾ ਦੂਰ ਰਹਿੰਦੇ ਸੀ।
ਹਾਂ
ਤੁਹਾਨੂੰ ਲੱਗਦਾ ਨਹੀਂ ਸਰਕਾਰਾਂ ਹੁਣ ਧਿਆਨ ਦੇ ਰਹੀਆਂ?
ਹਾਂ ਨੌਜਵਾਨ ਉਹ ਸਰਕਾਰਾਂ ਨੇ ਇਹਨਾਂ ਦੀ ਵੈਲਿਊ ਬਾਹਲੀ ਕਰਤੀ ਜੀ।
ਜੀ
ਗੱਲ ਖੇਡ ਹੈ ਤਾਂ ਖੇਡ ਤਾਂ ਇੱਕ ਖੇਡ ਹੈ, ਖੇਡ ਲੋਕਾਂ ਨੂੰ ਇਹਨਾਂ ਨੇ ਇੱਕ ਬਿਜ਼ਨਸ 'ਚ ਪ੍ਰਮੋਟ ਕਰਤਾ।
ਜੀ ਜੀ
ਜਦੋਂ ਬਿਜ਼ਨਸ ਵਾਲੇ ਤੌਰ ਤੇ ਹੋ ਕੇ ਬਾਹਰਲੇ ਲੋਕਾਂ 'ਚ ਜਾਣ ਆਉਣ ਹੋ ਗਿਆ, ਉਹ ਉਧਰਲਾ ਨਸ਼ਾ ਪੱਤਾ ਇੱਧਰ, ਇੱਧਰਲਾ ਨਸ਼ਾ ਪੱਤਾ ਉੱਧਰ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਧਾਰਮਿਕ ਪ੍ਰਚਾਰਕ ਨੇ ਉਹ ਵੀ ਇਸ ਤਰ੍ਹਾਂ ਕਰਨ ਲੱਗ ਗਏ।
ਜੀ
ਇਹ ਥੋੜਾ ਜਿਹਾ ਇਹ ਹੈ ਵੀ ਜੇ ਵੜਿੰਗ ਸਾਹਿਬ ਇਸ ਗੱਲ ਵਾਲੇ ਪਾਸੇ ਆਪਾਂ ਆਉਂਦੇ ਆ ਵੀ ਵੜਿੰਗ ਸਾਹਿਬ ਨੂੰ ਇਹ ਗੱਲ ਚਾਹੀਦੀ ਹੈ ਵੀ ਮਨਮੋਹਨ ਸਿੰਘ ਨੇ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਜਿਹੜਾ ਨੋਟੀਫਿਕੇਸ਼ਨ ਲਾਗੂ ਕੀਤਾ ਹੈ ਵਾਜਪਾਈ ਵਾਲਾ ਇੱਕ ਹਜ਼ਾਰ ਪਚਵੰਜਾ, ਵੀਹ ਗਿਆਰਾਂ ਦੋ ਹਜ਼ਾਰ ਇੱਕ ਨੂੰ ਜਿਹੜਾ ਲਾਗੂ ਕੀਤਾ ਸੀ ਵਾਜਪਾਈ ਸਾਹਿਬ ਨੇ, ਉਹਨੂੰ ਰੀ ਮਤਲਬ ਲਾਗੂ ਕੀਤਾ ਜਾਵੇ, ਜਿਹਦੇ ਕਰਕੇ ਪੰਜਾਬ ਤੇ ਹਿੰਦੁਸਤਾਨ ਦੇ ਵਿੱਚੋਂ ਟੈਗ ਹੈ ਜਿਹੜਾ ਉਹ ਇਹਦਾ ਲਹਿ ਸਕਦਾ।
ਜੀ ਜੀ ਜੀ,
ਪੰਜਾਬ ਦੇ ਨਾਲੋਂ ਤਾਂ ਹਿਮਾਚਲ ਦੇ ਵਿੱਚ ਵੀ ਨਸ਼ਾ ਜ਼ਿਆਦਾ ਹੈ।
ਸਹੀ ਗੱਲ
ਹਿਮਾਚਲ ਦਾ ਇੱਕ ਪਿੰਡ ਹੈਗਾ ਕੁੱਲੂ ਦਾ ਲੁਬਾਣਾ, ਉਸ ਪਿੰਡ ਦੇ ਵਿੱਚ ਨਾ ਪੁਲਿਸ ਦੀ ਜ਼ਰੂਰਤ ਹੈ ਨਾ ਸਰਕਾਰ ਦੀ ਜ਼ਰੂਰਤ ਹੈ।
ਜੀ
ਉਸ ਪਿੰਡ ਦੇ ਵਿੱਚ ਕੋਈ ਉਹ ਫੜਨ ਦੀ ਗੱਲ ਤਾਂ ਦੂਰ, ਉਹ ਪਾਣੀ ਦਾ ਗਲਾਸ ਵੀ ਆਪਦੇ ਹੱਥ ਨਾਲ ਨਹੀਂ ਦਿੰਦੇ।
ਜੀ
ਪਾਣੀ ਦਾ ਗਲਾਸ ਵੀ ਉਹ ਕੰਧ ਤੇ ਧਰਦੇ ਨੇ, ਆਪਦਾ ਬੰਦਾ ਆਪ ਚੱਕਦਾ। ਫੇਰ ਹੈ ਉਹ ਕਿਸੇ ਦੇ ਹੱਥ ਨਾਲ ਹੱਥ ਟੱਚ ਨਹੀਂ ਕਰਦੇ। ਲੋੜ ਤਾਂ ਉਹ ਜਿਹਿਆਂ ਨੂੰ ਤੇ ਕਾਰਵਾਈਆਂ ਕਰਨ ਦੀ ਸੀ, ਇਹ ਕਾਰਵਾਈਆਂ ਆਪਣੇ ਵਾਲੇ ਪਾਸੇ ਲੱਗ ਗਏ। ਅਸੀਂ ਹਰ ਟਾਈਮ ਬੇਨਤੀ ਕਰਦੇ ਹਾਂ ਸਰਕਾਰ ਨੂੰ, ਵੀ ਇਹ ਥੋੜਾ ਜਿਹਾ ਨਾ ਇਹਤੇ ਸੰਜਮ ਵਰਤਿਆ ਜਾਵੇ ਤੇ ਸਮਝਿਆ ਜਾਵੇ ਅਸਲੀਅਤ ਗੱਲ ਕੀ ਹੈ।
ਜੀ।
ਜਿੰਨਾ ਚਿਰ ਅਸਲੀਅਤ ਗੱਲ ਨਹੀਂ ਸਮਝ ਚ ਆਉਂਦੀ ਨਾ, ਜਾਂ ਕਿਸੇ ਤੋਂ ਸਮਝੀ ਨਹੀਂ ਜਾਂਦੀ, ਓਨਾ ਚਿਰ ਇਹ ਉਹ ਨਹੀਂ। ਅਸੀਂ ਮਾਨ ਸਾਹਿਬ ਨੂੰ ਸੰਗਰੂਰ ਮਿਲ ਕੇ ਆਏ ਹਾਂ, ਮੈਂ ਖੁਦ ਮਿਲ ਕੇ ਆਇਆ ਹੋਇਆ ਸੀ ਖਸਖਸ ਪਿੱਛੇ।
ਜੀ।
ਮਾਨ ਸਾਹਿਬ ਨੇ ਕਿਹਾ ਸੀ ਭੁੱਕੀ ਤਾਂ ਕਹਿੰਦਾ ਝਲਾਨੀ ਚ ਪਈ ਹੁੰਦੀ ਹੈ, ਜਨਾਨੀਆਂ ਵੀ ਭੁੱਕੀ ਨੂੰ ਨਸ਼ਾ ਨਹੀਂ ਮੰਨਦੀਆਂ। ਅੱਜ ਮਤਲਬ ਉਹ ਇਸੇ ਤਰ੍ਹਾਂ ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈਆਂ ਕਰਕੇ ਉਹਨਾਂ ਦੇ ਘਰ ਢਾਹ ਕੇ ਜਾਂ ਉਹਨਾਂ ਨੂੰ ਅੰਦਰ ਦੇ ਕੇ ਮਤਲਬ ਜਿਹੜਾ ਲੋਕਾਂ ਤੋਂ ਵਾਹਵਾ ਖੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫੇਰ ਮੈਂ ਅਪੀਲ ਕਰਦਾ ਸੋਢੀ ਸਾਹਿਬ ਤੁਹਾਨੂੰ ਕਰਦਾ, ਤੁਹਾਡੇ ਚੈਨਲ ਦੇ ਥਰੂ ਕਰਦਾ ਵੀ ਇਸ ਗੱਲ ਦੇ ਵਿੱਚ ਸੁਧਾਰ ਕੀਤਾ ਜਾਵੇ, ਇਹ ਜਿਹੜਾ ਇਹ ਕਾਨੂੰਨ ਹੈ ਇਸ ਦੇ ਵਿੱਚ ਚੇਂਜ ਕੀਤੀ ਜਾਵੇ ਤੇ ਜਿਹੜੀਆਂ ਇਹ ਪਾਲਿਸੀਆਂ ਨੇ, ਇਹ ਇੱਕ ਮੱਕੜੀ ਦਾ ਜਾਲ ਹੈ ਜਿਹਦੇ ਵਿੱਚ ਛੋਟੇ ਮੱਛਰ ਤਾਂ ਫਸ ਜਾਂਦੇ ਨੇ, ਪਰ ਮੱਕੜੀ ਹੈ ਜਿਹੜੀ ਕੋੜ ਕਿਰਲੀ ਹੈ ਉਹ ਜਾਲ ਨੂੰ ਤੋੜ ਕੇ ਬਾਹਰ ਨਿਕਲ ਜਾਂਦੀ ਹੈ।
ਜ਼ਰੂਰ ਜੀ। ਹਾਂਜੀ ਜੀ ਜੀ।
ਕਦੇ ਤੁਸੀਂ ਮੱਕੜੀ ਦੇ ਜਾਲ ਦੇ ਵਿੱਚ ਕੋੜ ਕਿਰਲੀ ਫਸੀ ਨਹੀਂ ਦੇਖੋਗੇ, ਤੁਹਾਨੂੰ ਹਜ਼ਾਰਾਂ ਮੱਛਰ ਮਿਲ ਜਾਣਗੇ। ਨਾ ਤਾਂ ਉਹਦੇ ਨਾਲ ਮੱਛਰ ਘਟਦੇ ਹੈ, ਨਾ ਉਹਦੇ ਨਾਲ ਮਲੇਰੀਆ ਹਟਦਾ, ਪਰ ਉਹ ਮੱਛਰਾਂ ਦੀ ਜਾਨ ਜ਼ਰੂਰ ਚਲੀ ਜਾਂਦੀ ਹੈ।
ਅੱਛਾ, ਇੱਕ ਗੱਲ ਬੜੀ ਵਧੀਆ ਕਹੀ ਰਾਜਾ ਵੜਿੰਗ ਜੀ ਨੇ ਉੱਥੇ, ਕਹਿੰਦੇ ਵੀ ਨੌਜਵਾਨਾਂ ਨੂੰ, ਤੁਸੀਂ ਵੀ ਵਧੀਆ ਗੱਲ ਕਰਦੇ ਹੋ, ਆਪਾਂ ਕਈ ਵਾਰ ਬੋਲ ਚੁੱਕੇ ਹਾਂ ਕਿ ਨੌਜਵਾਨਾਂ ਨੂੰ ਜੇਕਰ ਨੌਕਰੀਆਂ ਦਿਓਗੇ, ਬੇਰੁਜ਼ਗਾਰੀ ਖਤਮ ਹੋਏਗੀ ਤਾਂ ਨੌਜਵਾਨ ਨਸ਼ਿਆਂ ਜਾਣਗੇ ਨਹੀਂ। ਕਹਿੰਦੇ ਸਭ ਤੋਂ ਵੱਡਾ ਕਾਰਨ ਹੈ ਵੀ ਨੌਜਵਾਨ ਨਸ਼ਿਆਂ ਵਿੱਚ ਜਾ ਰਹੇ ਨੇ ਜਾਂ ਗੈਂਗਸਟਰਿਜ਼ਮ ਵਿੱਚ ਵੜ ਰਹੇ ਨੇ, ਮੰਨਦੇ ਹੋ?
ਹਾਂਜੀ, ਇਹ ਤਾਂ ਹੈ ਹੀ। ਸਰਕਾਰਾਂ ਪਹਿਲੀਆਂ ਸਰਕਾਰ, ਇਹ ਸਰਕਾਰ ਤਾਂ ਐਡੀ ਦੋਸ਼ੀ ਨਹੀਂ ਹੈਗੀ, ਇਹਨਾਂ ਨੇ ਬਹੁਤ ਬੰਦਿਆਂ ਨੂੰ ਰੁਜ਼ਗਾਰ ਫਿਰ ਵੀ ਦਿੱਤਾ।
ਜੀ।
ਪਿਛਲੀਆਂ ਸਰਕਾਰਾਂ ਨੇ ਰੁਜ਼ਗਾਰ ਵਾਲਾ ਕੋਈ ਮਤਲਬ ਬੈਗ ਚੱਕੇ ਹੀ ਨਹੀਂ ਆਪਾਂ ਰੁਜ਼ਗਾਰ ਦੇਣਾ, ਉਹਦੇ ਕਰਕੇ ਲੋਕਾਂ ਦੇ ਵਿੱਚ ਨਿਰਾਸ਼ਤਾ ਫੈਲ ਗਈ।
ਜੀ
ਨਿਰਾਸ਼ਤਾ ਦੇ ਵਿੱਚੋਂ ਮਤਲਬ ਜਿਹੜੇ ਗਲਤ ਕੰਮ ਨੇ ਇਹ ਪੈਦਾ ਹੁੰਦੇ ਨੇ, ਗੈਂਗਸਟਰਵਾਦ ਹੁੰਦਾ, ਨਸ਼ਾ ਹੁੰਦਾ, ਲੁੱਟਾਂ ਖੋਹਾਂ ਹੁੰਦੀਆਂ ਨੇ। ਇਹ ਪਿਛਲੀਆਂ ਸਰਕਾਰਾਂ ਦੀਆਂ ਦੇਣਾਂ ਨੇ ਜਿਨ੍ਹਾਂ ਨੂੰ ਸੁਧਾਰਨ ਵਾਸਤੇ ਮਾਨ ਸਾਹਿਬ ਲੱਗੇ ਹੋਏ ਨੇ ਤੇ ਕੋਸ਼ਿਸ਼ਾਂ ਕਰ ਰਹੇ ਨੇ। ਠੀਕ ਆ, ਥੋੜਾ ਜਿਹਾ ਕਈ ਵਾਰੀ ਕੋਈ ਸਲਾਹਕਾਰ ਇਹੋ ਜਿਹੇ ਹੁੰਦੇ ਨੇ ਜਿਹੜੇ ਮਿਸਗਾਈਡ ਕਰ ਦਿੰਦੇ ਨੇ, ਥੋੜਾ ਜਿਹਾ ਫਿਰ ਵੀ ਇਹ ਜ਼ਮੀਨ ਨਾਲ ਵੱਧ ਜੁੜੇ ਹੋਏ ਨੇ।
ਜੀ।
ਜਦੋਂ ਜ਼ਮੀਨ ਦੀ ਹਕੀਕਤਾਂ ਦਾ ਇਹਨਾਂ ਨੂੰ ਪਤਾ ਲੱਗ ਗਿਆ, ਇਹ ਸਾਰਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰਨਗੇ।
ਡਾਕਟਰ ਸਾਹਿਬ, ਮੈਂ ਆਪਣੀ ਪਰਸਨਲ ਗੱਲ ਦੱਸਦਾ ਕਿ ਚਾਰ ਪੰਜ ਦਿਨ ਪਹਿਲਾਂ ਮੈਂ ਆਪਣੇ ਮੇਰਾ ਜਿਹੜਾ ਬੇਟਾ ਉਹ ਪਲੱਸ ਟੂ ਕਰ ਰਿਹਾ ਤੇ ਉਹ ਮੈਂ ਅਸੀਂ ਉਹਨੂੰ ਗੱਲ ਕਰ ਰਹੇ ਸੀ ਕਿ ਵੀ ਬੇਟੇ ਤੂੰ ਅੱਗੇ ਕੀ ਕਰਨਾ ਪੜ੍ਹਨਾ। ਉਹਨੇ ਮੈਨੂੰ ਪਤਾ ਕੀ ਕਿਹਾ, ਇਹ ਹਾਸੇ ਨੂੰ ਗੱਲ ਮੈਨੂੰ ਆਪਣੇ ਤੇ ਉਹ ਵੀ ਆਂਦਾ, ਕਹਿੰਦਾ ਪਾਪਾ ਤੁਸੀਂ ਡਬਲ ਐਮ ਏ ਕਰਕੇ ਕੀ ਹੋ? ਮੈਂ ਕਿਹਾ ਬੇਟੇ ਫਿਰ ਕੀ ਹੈ? ਕਹਿੰਦਾ ਪਾਪਾ ਮੈਂ ਤਾਂ ਕੋਰਸ ਕਰਾਂਗਾ। ਕਹਿੰਦਾ ਕਹਿੰਦਾ ਨੌਕਰੀ ਸਰਕਾਰ ਦਿੰਦੀ ਨਹੀਂ। ਮੈਂ ਕਹਿੰਦਾ ਮੈਂ ਫਾਰਮ ਕਿਉਂ ਭਰਾਂ? ਕਹਿੰਦਾ ਪੰਜ ਸੌ ਦਾ ਫੀਸ ਦਾ ਕਿਉਂ ਲਾਵਾਂ? ਦੇਖੋ ਇਹ ਬੱਚਾ ਕਹਿ ਰਿਹਾ ਮੇਰਾ ਪਲੱਸ ਟੂ ਦਾ, ਮੈਨੂੰ ਬੜੀ ਸ਼ਰਮ ਆਉਂਦੀ ਹੈ।
ਦੇਖੋ ਜੀ, ਇਹ ਤਾਂ ਉਹਨਾਂ ਨੂੰ ਬੱਚੇ ਬੱਚਿਆਂ ਨਾਲ ਗੱਲਾਂ ਕਰਦੇ ਨੇ, ਉਧਰੋਂ ਉਧਰ ਹੀ ਸੁਣਦੇ ਨੇ, ਸੁਣਾਉਂਦੇ ਨੇ, ਤਾਂ ਉਹਨਾਂ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਵੀ ਕੀ ਗੱਲ ਹੈ। ਬਾਕੀ ਉਹ ਬੱਚਾ ਸੱਚ ਬੋਲ ਰਿਹਾ, ਬੱਚਾ ਕੋਈ ਝੂਠ ਨਹੀਂ ਬੋਲ ਰਿਹਾ।
ਔਰ ਕੱਲ੍ਹ ਨਾ ਪ੍ਰਤਾਪ ਬਾਜਵਾ ਤੋਂ ਇੱਕ ਸਵਾਲ ਕੀਤਾ ਗਿਆ ਡਾਕਟਰ ਸਾਹਿਬ, ਪੱਤਰਕਾਰ ਨੇ, ਸਾਡੇ ਚੈਨਲ ਦਾ ਪੱਤਰਕਾਰ ਸੀ, ਉਹਨੇ ਸਵਾਲ ਕੀਤਾ ਵੀ ਤੁਹਾਡੀ ਕਾਂਗਰਸ ਦੀ ਯਾਨੀ ਜਿਹੜੀ ਕਿ ਇਕੱਠ ਹੋਇਆ, ਤੁਹਾਡੇ ਕਹਿੰਦੇ ਆਪਸ ਦੇ ਵਿੱਚ ਰਾਜਾ ਵੜਿੰਗ ਯਾਨੀ ਕਿ ਕਾਂਗਰਸ ਪਾਰਟੀ ਫੁੱਟ ਦਰਾਰ ਪੈ ਰਹੀ ਹੈ, ਤਾਂ ਪ੍ਰਤਾਪ ਬਾਜਵਾ ਨੇ ਸਾਫ਼ ਤੌਰ ਤੇ ਕਿਹਾ ਵੀ ਰਾਜਾ ਵੜਿੰਗ ਜੀ ਕੋਲ ਆਪਣਾ ਅਲੱਗ ਡਿਪਾਰਟਮੈਂਟ ਹੈ, ਮੇਰੇ ਕੋਲ ਅਲੱਗ ਡਿਪਾਰਟਮੈਂਟ ਹੈ। ਕਹਿੰਦੇ ਅਸੀਂ ਬਹੁਤ ਇਕੱਠੇ ਹਾਂ ਤੇ ਕਹਿੰਦੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਹਿੰਦੇ ਸਾਡੀ ਸਰਕਾਰ ਬਣੇਗੀ। ਉਹਨਾਂ ਨੇ ਬੜਾ ਵੱਡਾ ਦਾਅਵਾ ਠੋਕਤਾ ਹੈ।
ਦੇਖੋ ਜੀ, ਸਰਕਾਰ ਬਣੇ ਉਹ ਤਾਂ ਸਮੇਂ ਦੇਖੋ ਭਵਿੱਖ ਦੇ ਗਰਭ ਚ ਹੈ ਗੱਲ। ਗੱਲ ਕਰ ਇਹਨਾਂ ਦਾ ਜਿਹੜਾ ਸੀਐਮ ਕੈਂਡੀਡੇਟ ਨੇ, ਇਹਨਾਂ ਦੇ ਦਸ ਬੰਦੇ ਸੀਐਮ ਦੇ ਕੈਂਡੀਡੇਟ ਨੇ। ਜੇ ਇਹ ਇੱਕ ਹੋ ਕੇ ਲੜਨਗੇ ਤਾਂ ਉਹਦੇ ਬਾਰੇ ਕੋਈ ਗੱਲ ਸੋਚ ਸਕਦੇ ਆ ਸਰਕਾਰ ਬਾਰੇ, ਨਹੀਂ ਤਾਂ ਫਿਰ ਇਹ ਜਿਹੜੀ ਇਹਨਾਂ ਦੀ ਫੁੱਟ ਹੈ ਇਹਨਾਂ ਦੇ ਇਹਨਾਂ ਦੇ ਕੱਫਣ ਦੇ ਵਿੱਚ ਹੀ ਕਿੱਲ ਦਾ ਕੰਮ ਕਰੂਗੀ, ਜਿਵੇਂ ਪਹਿਲਾਂ ਕੀਤਾ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਕਾਂਗਰਸ ਪਾਰਟੀ ਦੇ ਕੋਲ ਜੇ ਅੱਜ ਕੋਈ ਵਧੀਆ ਚਿਹਰਾ ਹੁੰਦਾ ਤਾਂ ਕਾਂਗਰਸ ਪਾਰਟੀ ਅੱਗੇ ਆਂਦੀ?
ਹਾਂਜੀ, ਇਹ ਤਾਂ ਗੱਲ ਹੈਗੀ ਹੈ। ਦੇਖੋ, ਚਿਹਰੇ ਤੋਂ ਬਿਨਾਂ ਤਾਂ ਇੱਥੋਂ ਕੀ, ਇਹਦਾ ਮਤਲਬ ਸੈਂਟਰ ਤੱਕ ਦੀਆਂ ਗੱਲਾਂ ਨੇ ਵੀ ਚਿਹਰੇ ਨੂੰ ਤਾਂ ਕਾਂਗਰਸ ਤਰਸ ਰਹੀ ਹੈ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ। ਜਿੱਦੇ ਇਹਨਾਂ ਨੂੰ ਕੋਈ ਵਧੀਆ ਚਿਹਰਾ ਮਿਲ ਗਿਆ, ਉਦੋਂ ਇਹਨਾਂ ਦੀ ਆਮ ਆਦਮੀ ਪਾਰਟੀ ਨਾਲ ਹੀ ਟੱਕਰ ਹੋਏਗੀ। ਮਤਲਬ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਤਾਂ ਇਦੋਂ ਵੀ ਜ਼ਿਆਦਾ ਕਾਟੋ ਕਲੇਸ਼ ਦੇ ਵਿੱਚ ਫਸੀਆਂ ਹੋਈਆਂ ਨੇ। ਆਉਣ ਵਾਲਾ ਸਮਾਂ ਦੇਖੋ ਕੀ ਦੱਸਦਾ ਕਿ ਇਹਨਾਂ ਨੂੰ ਕੋਈ ਚਿਹਰਾ ਮਿਲਦਾ ਜਾਂ ਨਾ ਮਿਲਦਾ, ਆਮ ਆਦਮੀ ਪਾਰਟੀ ਕੀ ਮੈਨੀਫੈਸਟੋ ਜਾਰੀ ਕਰਦੀ ਹੈ, ਲੋਕਾਂ ਨੂੰ ਕੀ ਸਹੂਲਤਾਂ ਦਿੰਦੀ ਹੈ, ਲੋਕਾਂ ਦੇ ਉੱਤੇ ਕਿਸ ਤਰ੍ਹਾਂ ਦੇ ਕਾਰਵਾਈ। ਮਤਲਬ ਦੁੱਖ ਇਸ ਗੱਲ ਦਾ ਆਉਂਦਾ ਵੀ ਪਰਜਾ ਨੂੰ ਸੁੱਖ ਦੇਣ ਦੀ ਬਜਾਏ ਜਦੋਂ ਸਰਕਾਰਾਂ ਪਰਚਾਵਾਦ ਨੂੰ ਬੜਾਵਾ ਦੇਣ ਲੱਗ ਜਾਂਦੀਆਂ ਨੇ, ਫਿਰ ਸਰਕਾਰਾਂ ਦੇ ਖਿਲਾਫ ਲੋਕਾਂ ਦੇ ਵਿੱਚ ਗੁੱਸਾ ਪਣਪ ਪੈਂਦਾ। ਜੇ ਮਤਲਬ ਇਸ ਤਰ੍ਹਾਂ ਦੀਆਂ ਕੋਈ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ ਹੁੰਦੀਆਂ, ਕਿਉਂਕਿ ਜਿਹੜੇ ਅਸਲ ਦੋਸ਼ੀ ਨੇ, ਵੱਡੇ ਦੋਸ਼ੀ ਨੇ, ਉਹ ਤਾਂ ਸਰਕਾਰ ਦੇ ਵਿੱਚ ਹੁੰਦੇ ਨੇ।
ਜੀ ਜੀ ਜੀ
ਇਸ ਇਸ ਗੱਲ ਦਾ ਨਿਖੇੜਾ ਕਰਨਾ ਇੱਕ ਮਤਲਬ ਸੱਚੇ ਸੁੱਚੇ ਇਨਸਾਨ ਦਾ ਕੰਮ ਹੈ।
ਡਾਕਟਰ ਸਾਹਿਬ, ਇੱਕ ਬੜੀ ਵੱਡੀ ਜਿਹੜੀ ਗੱਲ ਹੈ ਉਹ ਕਹੀ ਹੈ ਜੋ ਰਾਜਾ ਵੜਿੰਗ ਜੀ ਨੇ, ਤੇ ਮੈਂ ਤੁਹਾਡੇ ਵਿਚਾਰ ਜ਼ਰੂਰ ਲਾਂਗਾ, ਮੈਂ ਆਪਣੇ ਐਂਡ ਵਿੱਚ ਇਹ ਵਿਚਾਰ ਦਾਂਗਾ ਵੀ ਕਹਿੰਦੇ ਵੀ ਜਿਹੜੇ ਕੁਝ ਪੁਲਿਸ ਵਾਲੇ ਤੁਹਾਨੂੰ ਪਤਾ ਸਸਪੈਂਡ ਵੀ ਹੋਏ ਆ, ਆਪਾਂ ਪਰਸੋਂ ਵੀ ਇੱਕ ਲਾਈਵ ਕੀਤਾ ਸੀ, ਪੁਲਿਸ ਵਾਲੇ ਫੜੇ ਗਏ ਸੀ। ਚਲੋ ਸਾਨੂੰ ਨਹੀਂ ਪਤਾ ਵੀ ਚਿੱਟਾ ਕਿੱਥੋਂ ਆਉਂਦਾ, ਨਾ ਸਾਨੂੰ ਪਤਾ ਵੀ ਕਿਵੇਂ ਬਣਦਾ, ਤੇ ਪਰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਉਹ ਪੁਲਿਸ ਅਧਿਕਾਰ ਤੇ ਕਾਰਵਾਈ ਹੋਏਗੀ ਜਾਂ ਨਹੀਂ?
ਦੇਖੋ ਜੀ, ਦੋ ਗੱਲਾਂ ਨੇ।
ਜੀ।
ਇੱਕ ਤਾਂ ਜਿਹੜਾ ਚਿੱਟੇ ਵਾਲਾ ਮਸਲਾ ਹੈ, ਪਚਾਨਵੇਂ ਪਰਸੈਂਟ ਲੋਕਾਂ ਨੇ ਚਿੱਟਾ ਦੇਖਿਆ ਨਹੀਂ।
ਡਾਕਟਰ ਸਾਹਿਬ, ਗੱਲ ਚਿੱਟੇ ਦੀ ਨਹੀਂ ਮੈਂ ਕਰ ਰਿਹਾ, ਗੱਲ ਹੈ ਵੀ ਉਹ ਪੁਲਿਸ ਅਧਿਕਾਰੀ ਉਹਨਾਂ ਦੀ ਉਹਨਾਂ ਦੇ ਕਾਰਵਾਈ ਹੋ ਕਰਨਗੇ?
ਹਾਂ, ਦੂਜੀ ਗੱਲ ਇਹ ਹੈ, ਜਿਹੜੀ ਮੈਂ ਉਹ ਵੀ ਕਰਦਾ, ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ
ਜੇ ਲੋਕਾਂ ਦੇ ਮਨਾਂ ਦੇ ਵਿੱਚ ਆਪਣੀ ਜ਼ਿਆਦਾ ਵਧੀਆ ਪੈਂਠ ਬਣਾਉਣੀ ਹੈ ਤਾਂ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਜੀ।
ਜੇ ਕਾਰਵਾਈ ਨਾ ਕੀਤੀ ਤਾਂ ਤਾਂ ਮਤਲਬ ਲੋਕ ਇਸ ਨੂੰ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਹੀ ਸਮਝਣਗੇ ਤੇ ਪੱਖਪਾਤ ਕਰਦੀ ਸਰਕਾਰ ਦੇ ਉੱਤੇ ਇੱਕ ਟੈਗ ਲੱਗ ਜੂਗਾ ਵੀ ਇਹ ਪੱਖਪਾਤ ਕਰਦੀ ਹੈ। ਜੇ ਲੋਕਾਂ ਨੂੰ ਪਤਾ ਹੈ, ਸਾਰੇ ਜ਼ਿਲ੍ਹਿਆਂ ਦੇ ਵਿੱਚ ਪਤਾ ਹੈ ਵੀ ਕਿੱਥੇ ਨਸ਼ਾ ਵਿਕਦਾ, ਕੀ ਨਸ਼ਾ ਵਿਕਦਾ, ਕੌਣ ਨਸ਼ਾ ਖਾਂਦਾ, ਸਭ ਪਤਾ ਹੈ। ਜੇ ਸਹੀ ਕਾਰਵਾਈਆਂ ਹੋਈਆਂ ਤਾਂ ਤਾਂ ਲੋਕ ਇਸ ਗੱਲ ਨੂੰ ਵੀ ਜਾਣ ਜਾਣਗੇ, ਨਹੀਂ ਤਾਂ ਇਹ ਸਮਝਣਗੇ ਵੀ ਗੋਂਗਲੂਆਂ ਤੋਂ ਮਿੱਟੀ।
ਨਹੀਂ ਤਾਂ ਫਿਰ ਡਾਕਟਰ ਸਾਹਿਬ, ਯਾਨੀ ਕਿ ਸਰਕਾਰ ਨੂੰ ਇਹਦੇ ਨਤੀਜੇ ਜਲਦੀ ਅਗਲੇ ਸਾਲ ਹੀ ਭੁਗਤਣੇ ਪੈਣਗੇ।
ਹਾਂ, ਹਾਂਜੀ ਹਾਂਜੀ, ਤੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਦੇਖੋ ਵੀ ਕੀ ਬਣਦਾ, ਉੱਠ ਕਿਹੜੇ ਕਰਵਟ ਬੈਠਦਾ, ਇਹ ਸਮੇਂ ਦੇ ਗਰਭ 'ਚ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸਾਡੇ ਚੈਨਲ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ sir।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਦਰਸ਼ਕ ਹੈ ਚੈਨਲ ਦੇ, ਸਾਡੇ ਨਾਲ ਅਕਸਰ ਜੁੜਦੇ ਹੈ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਨੂੰ ਮੈਂ ਪਿਆਰ ਨਾਲ ਡਾਕਟਰ ਸਾਹਿਬ ਜੀ ਕਹਿਣਾ। ਬਹੁਤ ਵਧੀਆ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਕਿ ਜਿਵੇਂ ਕੱਲ੍ਹ ਇੱਕ ਬੜਾ ਵੱਡਾ ਪਟਿਆਲੇ ਰੈਲੀ ਹੋਈ ਸ਼ਾਮ ਨੂੰ, ਰਾਜਾ ਵੜਿੰਗ ਜਿਹੜੇ ਸੂਬਾ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਉਹ ਪਹੁੰਚੇ, ਪ੍ਰਤਾਪ ਬਾਜਵਾ ਪਹੁੰਚੇ। ਰਾਜਾ ਵੜਿੰਗ ਨੇ ਯਾਨੀ ਕਿ ਉਹ ਗਰਜੇ ਨੇ ਭਗਵੰਤ ਮਾਨ ਸੀਐਮ ਤੇ ਵੀ ਤੁਸੀਂ ਨ*ਸ਼ਾ ਨਹੀਂ ਨੌਕਰੀਆਂ ਦਿਓ ਨੌਜਵਾਨਾਂ ਨੂੰ, ਤਾਂ ਕਿ ਨੌਜਵਾਨ ਨਿਕਲਣ ਜਿਹੜੇ ਗੈਂਗਸਟਰ ਬਣ ਰਹੇ ਨੇ, ਜਿਹੜੇ ਨਸ਼ੇੜੀ ਬਣ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਰੋਜ਼ਾਨਾ ਮੌਤਾਂ ਹੋ ਰਹੀਆਂ ਨੇ ਔਰ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਜਿਵੇਂ ਕਿ ਅਕਸਰ ਹੀ ਮੈਂ ਡਾਕਟਰ ਸਾਹਿਬ ਡਿਬੇਟ ਕਰਦਾ ਕਿ ਵਾਕਈ ਪੰਜਾਬ ਨਸ਼ਾ ਹੋਰ ਸਟੇਟਾਂ 'ਚ ਬਹੁਤ ਜ਼ਿਆਦਾ ਹੈ, ਪਰ ਪੰਜਾਬ ਨੂੰ ਕੀਤਾ ਜਾ ਰਿਹਾ ਬਦਨਾਮ। ਤੇ ਜਦੋਂ ਗੱਲਬਾਤ ਕੀਤੀ ਗਈ ਬਾਜਵਾ ਸਾਹਿਬ ਨਾਲ ਤਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਇੱਕ ਹੈ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਲਦੀ ਹੀ ਕਾਂਗਰਸ ਦੇ ਜਿਹੜੇ ਸਮਰਥਕ ਨੇ, ਪ੍ਰੇਮੀ ਨੇ, ਉਹ ਮੂੰਹ ਤੋੜਵਾ ਜਵਾਬ ਦੇਣਗੇ ਔਰ ਸਰਕਾਰ ਕਾਂਗਰਸ ਦੀ ਬਣਾਉਣਗੇ। ਸੋ ਦੋਸਤੋ, ਹੁਣ ਸਰਕਾਰ ਬਣੇਗੀ ਜਾਂ ਨਹੀਂ ਬਣੇਗੀ ਇਹ ਆਉਣਾ ਸਮਾਂ ਦੱਸੇਗਾ। ਕਿ ਉਹ ਪੁਲਿਸ ਅਧਿਕਾਰੀ ਜਿਨ੍ਹਾਂ ਬਾਰੇ ਰਾਜਾ ਵੜਿੰਗ ਨੇ ਸਵਾਲ ਚੁੱਕੇ ਨੇ, ਉਹਨਾਂ ਤੇ ਕਾਰਵਾਈ ਹੋਏਗੀ ਜਾਂ ਇਦਾਂ ਹੀ ਗਰੀਬ ਲੋਕਾਂ ਦੇ ਛੋਟੀਆਂ ਜਿਹੜੀਆਂ ਮੱਛੀਆਂ ਨੇ ਉਹਨਾਂ ਦੇ ਘਰ ਟੁੱਟਣਗੇ, ਇਹ ਆਉਣਾ ਸਮਾਂ ਦੱਸੇਗਾ। ਜੋ ਵੀ ਇਸ ਖਬਰ ਦੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ ਮੈਂ Aone Punjabi Tv ਤੇ। ਤੇ ਤੁਸੀਂ ਦੋਸਤੋ ਉਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ।